ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਮੋਗੇ ਜ਼ਿਲ੍ਹੇ ਦਾ ਖੋਸਾ ਕੋਟਲਾ ਪਿੰਡ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ। ਸੂਈ ਸਵਾਈ ਆ, ਤਿਆਰ ਦੁੱਧ ਵਾਲੀ ਆ। ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨ ਹੋ ਗਏ ਸੂਈ ਨੂੰ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਖੁੱਲ੍ਹ ਕੇ ਕਰਦੇ ਆ। ਆਓ ਮਿਲਦੇ ਆ ਬਾਈ ਨੂੰ, ਕੀ ਰੇਟ ਆ, ਵੇਟ ਆ, ਸਾਰੀ ਗੱਲਬਾਤ ਤੁਹਾਡੇ ਕਰਾਉਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਭਾਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਵਧੀਆ ਜੀ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਨਾਮ ਆਪਣਾ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ। ਦਵਿੰਦਰ ਬਾਈ, ਘਰ ਤਾਂ ਆਪਣਾ ਬਲਖੰਡੀ ਵਾਲੀ ਸੜਕ ਦੇ ਕੋਲ ਹੀ ਆ ਗਿਆ ਹਨਾ?
ਹਾਂਜੀ ਹਾਂਜੀ, ਕਿਸ਼ਤੀ ਵਾਲੇ ਅੱਡੇ ਦੇ ਜਮਾਂ ਕੋਲੇ ਹੈ ਜੀ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ। ਅੱਛਾ ਬਲਖੰਡੀ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਵੀਰੇ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ ਵੀਰੇ ਹੈ?
ਹਾਂਜੀ।
ਠੀਕ ਆ ਵੀਰੇ, ਕਿੰਨਾ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਸੂਈ ਨੂੰ ਇਹਨੂੰ ਨੌ ਦਸ ਦਿਨ ਹੋ ਗਏ ਜੀ।
ਨੌ ਦਸ ਦਿਨ ਹੋ ਗਏ ਹੈ?
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ ਰੁਪਈਆ। ਤੇ ਦੁੱਧ ਕਿੰਨਾ ਚੱਲਦੀ ਆ ਵੀਰੇ ਹੁਣ?
ਦੁੱਧ ਬਾਰਾਂ ਕਿੱਲੋ ਹੁਣ ਤਿਆਰ ਆ ਜੀ, ਜਿਹੜਾ ਕੰਡੇ 'ਚ ਕੰਡੇ ਵਾਲਾ ਜੀ।
ਐਨ ਕੰਡੇ ਵਾਲਾ। ਠੀਕ ਆ ਵੀਰੇ, ਫਿਰ ਤਾਂ ਚਵਾਈ ਚੁਈ ਦੀ ਕਿਵੇਂ ਆ ਵੱਡੇ ਭਾਈ?
ਚੁਆਈ ਦੀ ਜਮਾਂ ਇੱਕ ਨੰਬਰ ਆ ਜੀ।
ਠੀਕ ਆ। ਮਾਣ ਤਾਣ ਕਿੰਨੇ ਕੁ ਕਰ ਦਿਆਂਗੇ, ਵੇਚ ਕਿੰਨੇ ਕੁ ਦੀ ਦਿਆਂਗੇ?
ਮਾਣ ਤਾਣ ਬਸ ਮਾਣ ਤਾਣ ਹੀ ਹੋਊਗਾ ਜੀ।
ਕਿੰਨਾ ਕੁ ਆਈਡੀਆ ਇਹਦਾ?
ਬਸ ਹਜ਼ਾਰ ਪੰਦਰਾਂ ਸੌ ਦਾ ਕਰ ਦਿਆਂਗੇ ਜੀ।
ਨਹੀਂ ਐ ਨਾ ਕਰ ਯਾਰ, ਝੋਟੀ ਤੇਰੀ ਘੱਟ ਦੀ ਆ ਬਾਈ।
ਕੋਈ ਨਹੀਂ, ਹੋਰ ਕਰ ਦਿਆਂਗੇ ਭਰਾ ਦਾ ਆਏ ਦਾ ਆਏ ਗਏ ਦਾ ਕਰ ਦਿਆਂਗੇ, ਕੋਈ ਨਹੀਂ ਮਾਣ।
ਕਰਦੇ ਆ ਸੌਦਾ ਕਿ ਨਾ ਕਰ? ਹੈਂ, ਮੈਂ ਕਰਦੇ ਆ ਸੌਦਾ ਤਾਂ ਫਿਰ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹੈਂ, ਤੇ ਇਹਦਾ ਕੋਈ ਐ ਨਹੀਂ, ਦੁੱਧ ਬਾਰਾਂ ਕਿਲੋ ਜਿਵੇਂ ਤੂੰ ਦੱਸਦਾ, ਅੱਸੀ ਹਜ਼ਾਰ ਦੀ ਮੈਂ ਵੇਚ ਦਿੰਦਾ।
ਨਹੀਂ, ਅੱਸੀ ਦੀ ਤਾਂ ਨਹੀਂ, ਨਹੀਂ ਨਹੀਂ,
ਹੈਂ, ਕਿੰਨੇ ਦੀ ਫਿਰ? ਹਾਂ ਦੇਣਾ।
ਨੱਬੇ ਦੀ ਦੇ ਦਿਆਂਗੇ।
ਐ ਨਾ ਕਹਿ ਪਚਾਸੀ ਦੀ ਝਾਕ ਕਰਦਾ ਤੂੰ, ਵੱਟਿਆ ਜਾਵੇ, ਕੰਮ ਤਾਂ ਨੇੜੇ ਹੀ ਆ। ਚੱਲ ਕੋਈ ਨਾ, ਹੋ ਜੂਗੀ ਗੱਲਬਾਤ।
ਨਹੀਂ ਨਹੀਂ, ਹਾਂਜੀ।
ਉਹਨੇ ਨੰਬਰ ਦੇਈ ਕਰਾ ਦੀ ਆਪਦਾ।
ਅਠਾਸੀ ਚਾਰ ਛਿਹੱਤਰ ਚੌਵੀ ਨੌ ਤੇਤੀ, ਅਠਾਸੀ ਚਾਰ ਛਿਹੱਤਰ ਚੌਵੀ ਨੌ ਤੇਤੀ।
ਹੂੰ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਵੀਰੇ, ਤੋਰੀ ਮਾੜੀ ਜੀ ਕੱਢੀ ਬਾਹਰ ਨੂੰ ਭਰਾ ਖੋਲੀ। ਸੂਆ ਤੀਜਾ ਕਿ ਦੂਜਾ ਸੂਈ ਬਈ?
ਤੀਜਾ ਜੀ, ਤੀਜਾ ਤੀਜਾ।
ਦੂਜਾ, ਤੀਜਾ, ਤੀਜਾ ਸੂਆ ਸੂਈ ਹੈ ਮਿੱਤਰੋ। ਛੇ ਸੱਤਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ। ਮੈਂ ਝੋਟੀ ਥੱਲੋਂ ਥੱਲੋਂ ਖਬਰਦਾਰ ਆ ਪੂਰੀ, ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਲੇਵਾ ਲੂਵਾ ਆ ਕੇ ਵੇਖਿਆ, ਫਿੱਟ ਲੇਵੇ ਦੀ ਆ, ਫਿਕਸ ਆਰਡਰ ਦੀ ਮੈਂ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਝੋਟੀ ਆ, ਕਿਉਂਕਿ ਬਾਈ ਨਾੜਾ ਨੂਣਾ ਝੋਟੀ ਦੇ ਥੱਲੇ ਦੁੱਧ ਬਹੁਤ ਚੰਗਾ ਵਾ। ਮੈਂ ਕਹਿ ਲਓ ਝੋਟੀ ਕਹਿ ਲਓ, ਸਿੰਗੋ ਥੋੜੀ ਜੀ ਜ਼ਰੂਰ ਮਾੜੀ ਜੀ ਦਸ ਆ, ਬਾਕੀ ਮੈਂ ਸਾਰੀ ਖਾਸ ਆ। ਕਿਉਂਕਿ ਜੇ ਆਪਾਂ ਇਹ ਸੋਚਦੇ ਆ ਮੈਂ ਉਹਦੇ ਵਿੱਚ ਬਾਈ ਘਾਟੇ ਵਾਲਾ ਸੌਦਾ ਵੀ ਨਹੀਂ ਬਾਈ, ਜਿੱਦਾਂ ਕੁਦੀ ਤੁਹਾਨੂੰ ਮਿਲਣੀ ਆ ਨਾ। ਇੱਕੋ ਮਿੰਟ ਵੀਰੇ, ਮੈਨੂੰ ਖੜ ਲੈਂਦੇ ਮਾੜਾ ਨਾ ਪੁੱਤ ਨਾ, ਫਿਰ ਤੇਰੀ ਵੀਡੀਓ ਆਉਣੀ, ਲੋਕਾਂ ਨੇ ਵੇਖਣਾ। ਤੂੰ ਐ ਨਾ ਕਰ, ਤੂੰ ਤਾਂ ਇਹ ਖੜ ਪੋਚ ਪਾਚ ਦੇ ਖੜ ਕੇ ਚੰਗੀ ਤਰ੍ਹਾਂ ਅੱਜ। ਹਾਂ ਲੈ ਵੀ ਠੀਕ ਆ। ਅੱਛਾ ਵੀਰ ਦੇ ਨਾਲ ਤੁਸੀਂ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਵੀ ਲਾ ਦੂੰਗਾ। ਪਿੰਡ ਖੋਸਾ ਕੋਟਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਲੱਗਦਾ।